ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈਂਟਰ ਸ਼ੁਰੂ ਕਰਿਆ ਸੀ ਜੀ ਤੀਜੀ ਮੰਜ਼ਿਲ ਦਾ। ਏਰੀਆ ਸੀਗਾ ਸਾਢੇ ਕੁ ਚਾਰ ਸੌ ਫੁੱਟ ਤੇ ਲੈਂਟਰ ਆਪਾਂ ਲੇਟ ਕਰਿਆ ਸ਼ੁਰੂ ਜੀ, ਤੇ ਆਪਾਂ ਨੂੰ ਪਤਾ ਸੀ ਸ਼ਾਮ ਨੂੰ ਲੇਟ ਹੋਵਾਂਗੇ। ਤੇ ਆ ਚੈੱਕ ਕਰੋ ਜੀ, ਫਿਰ ਆਪਾਂ ਸ਼ਾਮ ਜਿਹੇ ਨੂੰ ਛੇ ਕੁ ਵਜੇ ਵੀਡੀਓ ਬਣਾਈ ਸੀ, ਸਾਰੀ ਮੰਡੀ ਦਾ ਵਿਊ ਦਿਖਾਇਆ ਤੁਹਾਨੂੰ ਜੀ। ਚੈੱਕ ਕਰੋ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਸ਼ਾਮ ਨੂੰ ਆਪਾਂ ਨੂੰ ਜੀ ਐਂ ਲਾ ਲਓ ਜੀ, ਲੈਂਟਰ ਪਾਉਂਦੇ ਪਾਉਂਦੇ ਸ਼ਾਮ ਨੂੰ ਵੱਜ ਗਏ ਜੀ ਸਾਢੇ ਸੱਤ, ਸਾਢੇ ਸੱਤ। ਐਂ ਕਰਦੇ ਕਰਦੇ ਜੀ ਆਪਾਂ ਦੂਸਰੇ ਪਾਸੋਂ ਵੀ ਆਪਣੇ ਟੀਮ ਬੁਲਾ ਲਈ ਤੇ ਸਾਢੇ ਅੱਠ ਹੋ ਗਏ ਜੀ। ਦੁਕਾਨਦਾਰ ਵੀ ਦੁਕਾਨਾਂ ਵਧਾ ਕੇ ਜਾਣ ਲੱਗ ਗਏ ਜੀ। ਤੇ ਸ਼ਾਮ ਨੂੰ ਫਿਰ ਆਪਾਂ ਨੂੰ ਜੀ ਜਦੋਂ ਤੀਸਰਾ ਘਾਣ ਬਣਾਇਆ, ਉਹ ਸਾਢੇ ਕੁ ਨੌ ਵਜੇ ਬਣਾਇਆ। ਤੀਸਰਾ ਘਾਣ ਤੇ ਸਾਢੇ ਕੁ ਨੌ ਵੱਜ ਗਏ ਆਪਾਂ ਨੂੰ ਜੀ। ਉਹ ਪਾਉਂਦੇ ਕਰਦੇ ਜੀ ਉਹ ਨੱਕੀ ਹੋ ਗਿਆ ਜੀ। ਉਦੋਂ ਬਾਅਦ ਆਪਣੀ ਹੋ ਗਈ ਜੀ ਪ੍ਰਸ਼ਾਦ ਦੀ ਤਿਆਰੀ। ਬਾਬੇ ਦਾ ਪ੍ਰਸ਼ਾਦ ਦਾ ਭੋਗ ਲਵਾਇਆ ਜੀ ਆਪਾਂ, ਚੈੱਕ ਕਰੋ ਜੀ। ਤੇ ਪ੍ਰਸ਼ਾਦ ਦਾ ਭੋਗ ਲਾਉਂਦੇ ਕਰਦੇ ਜੀ ਆਪਾਂ ਨੂੰ ਵੱਜ ਗਏ ਦਸ ਵੱਜ ਕੇ ਸੋਲਾਂ ਮਿੰਟ। Like, share, comment.